ਫਾਇਰਿੰਗ ਹੋਈ ਹੈ, ਇੱਕ ਬੰਦੇ ਤੇ ਲੱਗੀ, ਇੱਕ ਬੰਦਾ ਮਜਰੂਬ ਹੈਗਾ, ਸਟੇਟ ਆਊਟ ਆਫ ਡੇਂਜਰ ਹੈਗਾ ਉਹ।
ਮਸਲਾ ਯਾਰ, ਗੋਲੀ ਚੱਲ ਗਈ ਯਾਰ, ਉਰੇ ਮੁੰਡੇ ਨੇ ਗੋਲੀ ਮਾਰੀ ਯਾਰ। ਤਿੰਨ ਫੈਰਾਂ ਦੇ ਵਿੱਚੋਂ ਕਹਿਣ ਦਾ ਮਤਲਬ ਇੱਕ ਗੋਲੀ ਦਿਲ ਤੇ ਲੱਗੀ ਹੈ ਵੀਰੇ, ਖਹਿ ਕੇ ਲੰਘੀ ਆ ਨਾਲ ਦਿਲ ਦੇ, ਕੋਈ ਸਰਨਾ ਨਹੀਂ ਲੱਗਿਆ।
ਲੁਧਿਆਣਾ ਦੇ ਪੱਖੋਵਾਲ ਰੋਡ ਤੇ ਬਣੇ ਐਲੇ ਗ੍ਰੀਨ ਪੈਲਸ ਦੇ ਵਿੱਚ ਹੰਗਾਮੇ ਦੌਰਾਨ ਗੋਲੀ ਚੱਲਣ ਦੀ ਘਟਨਾ ਤੋਂ ਬਾਅਦ ਇੱਕ ਨੌਜਵਾਨ ਜ਼ਖਮੀ ਹੋਇਆ ਹੈ। ਦੱਸ ਦਈਏ ਕਿ ਗਾਣਾ ਚਲਾਉਣ ਨੂੰ ਲੈ ਕੇ ਇਹ ਸਾਰੀ ਘਟਨਾ ਹੋਈ ਹੈ, ਜਿਸ ਤੋਂ ਬਾਅਦ ਜ਼ਖਮੀ ਹਾਲਤ ਦੇ ਵਿੱਚ ਨੌਜਵਾਨ ਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਹਾਲਾਂਕਿ ਮੌਕੇ ਤੇ ਪਹੁੰਚੀ ਪੁਲਿਸ ਨੇ ਇਸ ਮਾਮਲੇ ਸੰਬੰਧੀ ਕਾਰਵਾਈ ਦੀ ਗੱਲ ਕਹੀ ਹੈ ਅਤੇ ਕਿਹਾ ਕਿ ਬੇਸ਼ੱਕ ਪੈਲਸਾਂ ਦੇ ਵਿੱਚ ਹਥਿਆਰ ਲਿਆਉਣਾ ਮਨ੍ਹਾ ਹੈ, ਪਰ ਇਸ ਦੀ ਸੀਸੀਟੀਵੀ ਅਤੇ ਜੋ ਆਰੋਪੀ ਨੇ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਹੈ। ਕਿਹਾ ਕਿ ਸੀਸੀਟੀਵੀ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ। ਹਾਲਾਂਕਿ ਉਹਨਾਂ ਇਹਨਾਂ ਪੈਲਸ ਮਾਲਕਾਂ ਨੂੰ ਤਾੜਨਾ ਵੀ ਕੀਤੀ ਹੈ ਕਿ ਅਜਿਹਾ ਜੋ ਕਰਦੇ ਨੇ ਉਹਨਾਂ ਨੂੰ ਰੋਕਿਆ ਜਾਵੇ। ਉਧਰ ਜਿੱਥੇ ਇਸ ਮਾਮਲੇ ਦੇ ਵਿੱਚ ਉਹਨਾਂ ਸਖਤ ਕਾਰਵਾਈ ਦੀ ਗੱਲ ਕਹੀ ਹੈ, ਤਾਂ ਉੱਥੇ ਹੀ ਉਹਨਾਂ ਇਸ ਮਾਮਲੇ 'ਚ ਜਾਂਚ ਦੀ ਗੱਲ ਕਹੀ ਹੈ। ਉਧਰ ਪੀੜਤ ਪਰਿਵਾਰਿਕ ਮੈਂਬਰਾਂ ਨੇ ਕਿਹਾ ਕਿ ਉਹਨਾਂ ਦਾ ਇੱਕ ਨੌਜਵਾਨ ਜ਼ਖਮੀ ਹੋਇਆ, ਜਿਸ ਦਾ ਨਾਮ ਵਿੱਕੀ ਹੈ ਅਤੇ ਉਸ ਨੂੰ ਲੁਧਿਆਣਾ ਦੇ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਹਾਲਾਂਕਿ ਉਹਨਾਂ ਫਾਇਰਿੰਗ ਦੇ ਜਿੱਥੇ ਦੂਸਰੇ ਸ਼ਖਸ ਤੇ ਇਲਜ਼ਾਮ ਲਗਾਏ, ਤਾਂ ਉੱਥੇ ਹੀ ਉਚਿਤ ਕਾਰਵਾਈ ਦੀ ਵੀ ਮੰਗ ਕੀਤੀ ਹੈ।
ਦੋ ਦੋ ਮਿੰਟ ਜੀ, ਇੰਚਾਰਜ ਸਾਹਿਬ ਸਾਡੇ ਅਫਸਰ ਆਉਣਗੇ, ਉਹੀ ਦੱਸਣਗੇ ਤੁਹਾਨੂੰ ਇਸ ਮੈਟਰ ਦੇ ਵਿੱਚ।
ਮੁੰਡੇ ਦੇ ਗੋਲੀ ਲੱਗੀ, ਉਹ ਭੇਜਤਾ ਹਸਪਤਾਲ?
ਉਹ ਹਸਪੀਟਲ ਸਾਡੇ ਅਫਸਰ ਦੱਸਣਗੇ ਇਸ ਸੰਬੰਧੀ। ਠੀਕ ਹੈ।
ਅੰਦਰ ਕੋਈ ਬੰਦੇ ਫੜੇ ਆ?
ਇਹ ਅਫਸਰ ਸਾਡੇ ਦੱਸਣਗੇ, ਉਹਨਾਂ ਨੇ।
ਰਹੇ ਜਾਂਚ।
ਹਾਂਜੀ ਹਾਂਜੀ, ਲੱਗੇ ਹੋਏ ਆ ਜੀ।
ਤੁਸੀਂ ਸਿਕਿਉਰਿਟੀ ਜੋ ਭਾਈ ਇੱਥੇ?
ਹਾਂਜੀ।
ਤੇ ਤੁਹਾਨੂੰ ਪਤਾ ਮਾੜਾ ਮੈਟਰ ਕੀ ਹੋਇਆ ਅੰਦਰ?
ਅਸੀਂ ਤਾਂ ਗੇਟ ਤੇ ਹੁੰਨੇ ਆ ਜੀ।
ਗੇਟ ਤੇ ਹੁੰਦੇ ਆ।
ਮਸਲਾ ਯਾਰ, ਗੋਲੀ ਚੱਲ ਗਈ ਯਾਰ, ਉਰੇ ਮੁੰਡੇ ਤੇ ਗੋਲੀ ਮਾਰੀ ਯਾਰ।
ਕਿ ਕਿਹਦੇ ਲੱਗੀ ਕਿਸੇ ਦੇ?
ਹਾਂਜੀ, ਲੱਗੀ ਵੀਰੇ, ਉਹ ਸਿਵਲ ਹਸਪੀਟਲ 'ਚ ਗਿਆ ਹੋਇਆ ਮੁੰਡਾ ਯਾਰ।
ਕਿੰਨਾ ਜ਼ਖਮੀ ਹੈ?
ਜ਼ਖਮੀ ਆ ਹਾਂਜੀ, ਦਿਲ ਤੇ ਗੋਲੀ ਲੱਗੀ ਆ।
ਤੇ ਕੀ ਮਸਲਾ ਕੀ ਹੋਇਆ ਸੀ?
ਮਸਲਾ ਨੱਚਦੇ ਸੀਗੇ ਵੀਰੇ ਯਾਰ, ਨੱਚਦੇ ਨੱਚਦੇ ਕਿਸੇ ਨੇ ਫਾਇਰ ਕੱਢੇ, ਤਿੰਨ ਫਾਇਰ ਹੋਏ ਨੇ ਤਿੰਨ ਫਾਇਰਾਂ ਦੇ ਵਿੱਚੋਂ ਕਹਿਣ ਦਾ ਮਤਲਬ ਇੱਕ ਗੋਲੀ ਦਿਲ ਤੇ ਲੱਗੀ ਆ ਵੀਰੇ, ਖਹਿ ਕੇ ਲੰਘੀ ਆ ਨਾਲ ਦਿਲ ਦੇ, ਕੋਈ ਸਰਨਾ ਨਹੀਂ ਲੱਗਿਆ।
ਜੀ। ਜੀ।
ਹਾਂ, ਨਾਲ ਖਹਿ ਕੇ ਲੰਘੀ ਆ ਵੀਰੇ ਦਿਲ ਦੇ।
ਜੀ।
ਫੈਰ ਕਿੰਨਾ ਨੂੰ ਹੋਏ?
ਖੈ ਫੈਰ ਵੀਰੇ ਨੱਚਦੇ ਸੀ ਮੁੰਡੇ, ਹਲੇ ਵੀ ਸੀਸੀਟੀਵੀ ਚੈੱਕ ਚੈੱਕ ਕਰਦੇ ਨੇਗੇ, ਹਲੇ ਪਤਾ ਨਹੀਂ ਲੱਗਿਆ ਵੀ ਫਾਇਰ ਕਿਹਨਾਂ ਵੱਲੋਂ ਹੋਏ ਨੇ।
ਹੁਣ ਪੁਲਿਸ ਆਈ ਹੈ?
ਹਾਂਜੀ, ਪੁਲਿਸ ਅੰਦਰ ਆਈ ਜੀ।
ਕਿਹਾ ਵੀ ਜਾ ਰਿਹਾ ਕੁਝ ਆਪਸੀ ਰੰਜਿਸ਼ ਝੜਪ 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 ਹੋਈ ਹੈ ਕੋਈ?
ਮਾੜੀ ਮੋਟੀ ਹੋਈ ਆ ਵੀਰੇ, ਪਰ ਫੈਰ ਪਹਿਲਾਂ ਹੋਏ ਨੇ, ਫੇਰ ਫੇਰ ਹੋਇਆ ਕੰਮ, ਤਿੰਨ ਫੈਰ ਹੋਏ ਨੇ।
ਚੀਜ਼ ਨੂੰ ਲੈ ਕੇ ਹੋਈ ਹੈ?
ਗਾਣਿਆਂ ਪਿੱਛੇ ਹੋਈ ਆ ਵੀਰੇ ਯਾਰ।
ਅੱਛਾ।
ਹਾਂ।
ਤੇ ਕਿਹੜੇ ਕਿਹੜੇ ਮੁੰਡੇ ਵਾਲੇ ਸੀ, ਕੁੜੀ ਵਾਲੇ ਸੀਗੇ?
ਮੁੰਡੇ ਵਾਲੇ ਸੀਗੇ ਵੀਰੇ ਯਾਰ।
ਠੀਕ ਹੈ, ਕਿੰਨੇ ਮੁੰਡੇ ਸੀਗੇ, ਕਿੰਨੇ ਮੁੰਡੇ ਸੀ ਜਿਨ੍ਹਾਂ ਦੀ ਝੜਪ ਹੋਈ ਹੈ?
ਝੜਪ ਵੀਰੇ ਹੋਣਗੇ ਸੱਤ ਅੱਠ ਹੋਣਗੇ, ਬਸ ਇੰਨੇ ਕੀ ਹੋਣਗੇ।
ਕਿੱਥੋਂ ਬਰਾਤ ਕਿੱਥੋਂ ਆਈ?
ਉਹਨੇ ਡਰਿੰਕ ਕੀਤੀ ਹੋਈ ਸੀ? ਪੀਤੀ ਹੋਈ ਸੀਗੀ?
ਪਤਾ ਨਹੀਂ ਯਾਰ।
ਪੀਤੀ ਹੋਈ ਸੀ ਵੀਰੇ?
ਨਹੀਂ ਪੀਤੀ, ਕਿਸੇ ਜਿਹਨੇ ਫਾਇਰ ਕੀਤੀ ਆ, ਡਰਿੰਕ ਕੀਤੀ ਆ, ਉਹਦੀ ਪੀਤੀ ਹੋਈ ਸੀ।
ਠੀਕ ਹੈ, ਕਿੰਨੇ ਫਾਇਰ ਕੀਤੇ ਉਹਨੇ?
ਤਿੰਨ ਫਾਇਰ ਹੋਏ ਨੇ ਵੀਰੇ।
ਬਰਾਤ ਕਿੱਥੋਂ ਜੀ?
ਤੇ ਕੋਈ ਮ- ਕਿਸੇ ਲੱਗੀ ਵੀ ਹੈ?
ਹਾਂਜੀ ਵੀਰੇ, ਲੱਗੀ ਆ, ਮੁੰਡਾ ਸਿਵਲ ਹਸਪੀਟਲ 'ਚ ਗਿਆ ਹੋਇਆ।
ਕਿੰਨੇ ਜਣਿਆਂ ਦੇ ਲੱਗੀ ਹੈ?
ਇੱਕ ਜਾਣੇ ਦੀ ਲੱਗੀ ਆ ਵੀਰੇ, ਤਿੰਨ ਫਾਇਰ ਹੋਏ ਨੇ।
ਤਿੰਨੋਂ ਉਹ ਗੋਲੀਆਂ ਉਹਦੇ ਲੱਗੀਆਂ ਮੈਂ?
ਨਹੀਂ ਨਹੀਂ, ਇੱਕ ਇੱਕ ਗੋਲੀ ਲੱਗੀ ਆ, ਦੋ ਫਾਇਰ ਉੱਤੇ ਹੋਏ ਨੇ, ਇੱਕ
ਠੀਕ ਹੈ।
ਤੁਹਾ- ਤੁਹਾਡੇ ਤੁਹਾਡੇ ਕੀ ਲੱਗਦੇ ਨੇ?
ਗੋਲੀ। ਆਪਣਾ ਭਰਾ ਹੀ ਸੀ ਵੀਰੇ।
ਕੀ ਨਾਮ ਜਿ- ਨਹੀਂ, ਜਿਹਦੇ
ਤੇ ਹੁਣ ਬਾਹਰ ਨਹੀਂ ਆਉਂਦੇ?
ਨਹੀਂ, ਪੁਲਿਸ ਅੰਦਰ ਕਰਦੀ ਆ ਆਪਦੀ ਕਾਰਵਾਈ।
ਜਿਹਦੇ ਲੱਗੀ ਆ ਉਹਦਾ ਕੀ ਨਾਮ ਹੈ? ਜਿਹਦੇ ਲੱਗੀ ਉਹਦੇ ਉਹਦਾ ਕੀ ਨਾਮ ਹੈ?
ਉਹਦਾ ਨਾਂ ਵਿੱਕੀ ਆ ਵੀਰੇ।
ਠੀਕ ਹੈ।
ਹਾਂਜੀ
ਕੀ ਅਹ, ਇੱਥੇ ਸ਼ਾਦੀ ਮੱਕੀ ਮੁੰਡਿਆਂ ਵੱਲੋਂ ਸੀ ਕੁੜੀ ਵੱਲੋਂ?
ਹਾਂਜੀ ਹਾਂਜੀ, ਮੁੰਡੇ ਵਾਲਿਆਂ ਵੱਲੋਂ ਸੀਗੇ ਵੀਰੇ।
ਠੀਕ ਹੈ।
ਹਾਂ ਹਾਂ, ਝੜਪ ਹੋਈ ਆ
ਤੇ ਪਹਿਲਾਂ ਝੜਪ ਹੋਈ ਹੈ?
ਤੇ ਜਿੰਨੇ ਗੋਲੀ ਚਲਾਈ, ਜਿਹਦੇ ਬੱਚੇ ਆਪਸ ਵਿੱਚ ਜਾਣਦੇ ਇੱਕ ਦੂਜੇ ਨੂੰ?
ਵੀਰੇ। ਨਹੀਂ, ਪਹਿਲਾਂ ਫਾਇਰ ਹੋਇਆ ਗਾਣੇ ਲਾਉਣ ਤੋਂ ਪਹਿਲਾਂ, ਜਾਣੀ ਕਹਿਣ ਦਾ ਮਤਲਬ ਵੀ ਜਦੋਂ ਗਾਣਾ ਲਾਉਣ ਗਏ ਉਹਨਾਂ ਨੇ ਜਾਣ ਸਾਰ ਫਾਇਰ ਕੱਢਤਾ, ਉਹ ਫਾਇਰ ਸਿੱਧਾ ਛਾਤੀ 'ਚ ਲੱਗਿਆ।
ਬਾਈ ਜਿਹਦੇ ਬਾਈ ਜਿਹਨੇ ਗੋਲੀ ਮਾਰੀ ਹੈ, ਜਿੰਨੇ ਵੱਜੀ ਹੈ, ਦੋਨੇ ਇੱਕ ਦੂਜੇ ਨੂੰ ਜਾਣਦੇ ਆ?
ਬਰਾਤ ਕਿੱਥੋਂ ਆਈ ਵੀਰੇ?
ਨਹੀਂ ਨਹੀਂ, ਕੋ ਕੋ- ਕੋਈ ਜਾਣਦੇ ਨਹੀਂ ਵੀਰੇ, ਕੁਛ ਨਹੀਂ ਹੈਗਾ, ਕੋਈ ਲੈਣ ਦੇਣ ਨਹੀਂ, ਕੁਛ ਨਹੀਂ ਪਤਾ, ਬਰਾਤ ਨਹੀਂ ਪਤਾ ਯਾਰ ਵੀਰੇ ਕਿੱਥੋਂ।
ਜਿਹੜੇ ਆਈ ਬਰਾਤ ਆਈ ਕਿੱਥੋਂ ਹੈ? ਕਿੱਥੋਂ ਬਰਾਤ ਆਈ, ਕਿੱਥੋਂ?
ਚਲੋ ਠੀਕ ਹੈ,
ਲਿੱਤਰਾਂ ਲਿੱਤਰਾਂ ਪਿੰਡ ਤੋਂ ਆਈ ਆ ਵੀਰੇ।
ਠੀਕ ਹੈ।
ਹਾਂਜੀ।
ਇਹ ਕਿੱਧਰਲੇ ਪਾਸੇ ਪੈਂਦਾ, ਕਿ- ਕਿਹੜੇ?
ਇਹ ਪੱਖੋਵਾਲ ਦੇ ਕੋਲੇ ਆਈ।
ਨਹੀਂ ਯਾਰ ਇਹਨਾਂ
ਪੱਖੋਵਾਲ ਦੇ ਕੋਲ।
ਹੂੰ।
ਮੌਕੇ ਤੇ ਆਏ ਸਰ, ਮੌਕੇ ਤੇ ਆਏ ਹੋ, ਗੋਲੀ ਦੀ?
ਹਾਂਜੀ ਸਰ। ਸਰ, ਕੀ ਕੀ ਮਾਮਲਾ ਹੈ, ਇਹ ਕਿਹੜਾ ਰਿਜ਼ੋਰਟ ਹੈ ਔਰ ਕਿਵੇਂ ਹੋਇਆ?
ਦੇਖੋ ਜੀ, ਇਹ ਸ਼ਹੀਦ ਭਗਤ ਸਿੰਘ ਨਗਰ ਚੌਂਕੀ ਪੀਐਸ ਦੁਗਰੀ ਦਾ ਏਰੀਆ ਹੈਗਾ, ਐਲੀ ਗ੍ਰੀਨ ਰਿਜ਼ੋਰਟ ਹੈ। ਇੱਥੇ ਸਾਨੂੰ ਇਨਫੋਰਮੇਸ਼ਨ ਆਈ ਸੀ ਫਾਇਰਿੰਗ ਹੋਈ ਹੈ, ਇੱਕ ਬੰਦੇ ਤੇ ਲੱਗੀ, ਇੱਕ ਬੰਦਾ ਮਜਰੂਬ ਹੈਗਾ, ਸਟੇਟ ਆਊਟ ਆਫ ਡੇਂਜਰ ਹੈਗਾ ਉਹ, ਤੇ ਜਿਹੜੇ ਬੰਦੇ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ ਉਹ ਅਸੀਂ ਰਾਉਂਡ ਅਪ ਕਰ ਲਿਆ ਤੇ ਅਗਲੀ ਕਾਰਵਾਈ ਕਰਦੇ ਹਾਂ।
ਸਰ, ਕਿਹਾ ਜਾ ਰਿਹਾ ਪੰਜ ਤੋਂ ਛੇ ਬੰਦੇ ਜਿਹੜੇ ਆ ਫੜੇ ਆ।
ਰਾਉਂਡ ਅਪ ਕੀਤੇ ਗਏ?
ਹਾਂਜੀ, ਰਾਉਂਡ ਅਪ ਕੀਤੇ ਨੇ ਜੀ ਬੰਦੇ, ਸਾਰਿਆਂ ਦਾ ਅਸੀਂ ਮੁਲਾਜ਼ਾ ਵੀ ਕਰਾਵਾਂਗੇ, ਕੋਈ ਨਸ਼ੇ ਦੇ ਇਨਫਲੂਐਂਸ ਦੇ ਵਿੱਚ ਵੀ ਹੋ ਸਕਦਾ ਤੇ ਅਦਰਵਾਈਜ਼ ਕੋਈ ਵਜ੍ਹਾ ਰੰਜਿਸ਼ ਹੈ ਤਾਂ ਉਹ ਵੀ ਅਸਰਟਨ ਕਰਾਂਗੇ।
ਸਰ, ਰੀਜ਼ਨ ਕੀ ਨਿਕਲ ਕੇ ਆਇਆ ਵਾ ਬੇਸਿਕਲੀ ਇਹ
ਸਰ, ਕਿਤੇ ਨਾ ਕਿਤੇ
ਇਹ ਦੇਖਦੇ ਹਾਂ ਜੀ, ਇਨਵੈਸਟੀਗੇਸ਼ਨ ਕਰਦੇ ਹਾਂ ਕਿ
ਝੜਪ ਦਾ?
ਸਰ, ਜਿਹਦੇ
ਵੀ
ਗਾਣੇ ਗੁਣੇ
ਗੋਲੀ ਵੱਜੀ ਉਹ ਕੌਣ ਹੈ ਜੀ?
ਉਹਦਾ ਨਾਮ ਜੀ ਗੁਰਸੇਵਕ ਸਿੰਘ ਹੈ ਜੀ, ਪਿੰਡ ਛਪਾਰ ਹੈ, ਜੋ ਮੁੱਢਲੀ ਜਾਣਕਾਰੀ ਹੈ।
ਕੁੜੀ ਵਾਲਿਆਂ ਨਾਲ ਮੁੰਡਿਆਂ ਵਾਲਿਆਂ ਨਾਲ?
ਉਹ ਖਤਰੇ ਤੋਂ ਬਾਹਰ ਹੈ ਜੀ ਤੇ ਦੇਖਦੇ ਹਾਂ ਕਿ ਵੀ ਕਿਹੜੇ ਪਾਸਿਓਂ।
ਸਰ ਇੱਕ
ਕਹਿੰਦੇ ਕਹਿੰਦੇ ਕਿ ਡੀਜੇ ਨੂੰ ਡੀਜੇ ਤੇ ਗਾਣੇ ਗਾਣੇ ਗੁਣੇ ਨੂੰ ਲੈ ਕੇ ਕਹਿੰਦੇ ਝੜਪ ਹੋਈ ਹੈ।
ਹਾਂਜੀ, ਮੁੱਢਲੀ ਜਾਣਕਾਰੀ ਇਹੀ ਹੈ, ਬਾਕੀ ਅਸਰਟਨ ਕਰਦੇ ਹਾਂ ਕਿ ਵੀ ਡੀਜੇ ਦੇ ਗਾਣੇ ਚਲਾਉਣ ਨੂੰ ਲੈ ਕੇ ਝੜਪ ਹੋਈ ਹੈ ਤੇ ਬਾਕੀ ਅਸਰਟਨ ਕਰਦੇ ਹਾਂ ਜੀ।
ਸਰ, ਕਿਤੇ ਨਾ ਕਿਤੇ ਪੈਲਸਾਂ ਦੇ ਵਿੱਚ ਹਥਿਆਰ ਬੈਨ ਆ, ਤਾਂ ਕੀ ਇਹ- ਇਸ ਨੂੰ ਲੈ ਕੇ ਵੀ ਜਾਂਚ ਕੀਤੀ?
ਫਿਰ ਵੀ ਇਹ ਚੀਜ਼ਾਂ ਸਾਹਮਣੇ ਤੁਹਾਨੂੰ ਲੱਗਦਾ ਨਹੀਂ ਸਰ ਕਿ ਇਹ ਚੀਜ਼ ਵੀ ਇਹ ਵੀ ਇੱਕ ਆਪਣੇ ਆਪ?
ਬਿਲਕੁਲ ਜੀ, ਜਿਹੜੇ ਵੀ ਪੈਲੇਸ ਮਾਲਕ ਨੇਗੇ ਉਹਨਾਂ ਨੂੰ ਮੇਰੀ ਅਪੀਲ ਵੀ ਹੈ, ਤਾਕੀਦ ਵੀ ਹੈ, ਵਿਆਹਾਂ ਦਾ ਸੀਜ਼ਨ ਹੈ, ਉਹ ਆਪਣੀਆਂ ਜਿਹੜੇ ਪ੍ਰੈਮਿਸਿਸ ਨੇ ਉਹਦੇ ਵਿੱਚ ਪ੍ਰੋਮੀਨੈਂਟਲੀ ਡਿਸਪਲੇ ਕਰਨਗੇ ਵੀ ਹਥਿਆਰਾਂ ਦਾ ਬੈਨ ਹੈ, ਐਂਟਰੀ ਜਿਹੜੀ ਹੈਗੀ ਹੈ ਬੈਨ ਹੈਗੀ ਹੈ, ਅੰਦਰ ਲੈ ਕੇ ਆਣੀ, ਸੈਲੀਬ੍ਰੇਟਰੀ ਫਾਇਰਿੰਗ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਫਾਇਰਿੰਗ ਹੈ, ਤਾਂ ਜੋ ਭਵਿੱਖ ਵਿੱਚ ਇੱਦਾਂ ਦੇ ਜਿਹੜੀਆਂ ਘਟਨਾਵਾਂ ਨੇ ਉਹਨਾਂ ਤੋਂ ਬਚਿਆ ਜਾ ਸਕੇ।
ਸਰ, ਇਹ- ਇਹ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ ਉਹਨਾਂ ਉੱਤੇ ਐਕਸ਼ਨ ਤਾਂ ਹੋ ਹੀ ਰਿਹਾ ਵਾ?
ਬਿਲਕੁਲ ਹੋਏਗਾ ਜੀ, ਸਖਤ ਐਕਸ਼ਨ ਕਰਾਂਗੇ।
ਠੀਕ ਠੀਕ। ਤੇ ਲੋਕਾਂ ਨੂੰ ਕੀ ਅਪੀਲ ਹੈ ਕਿ ਇਦਾਂ ਹਥਿਆਰ ਲੈ ਕੇ ਨਾ ਜਾਣ?
ਦੇਖੋ ਜੀ, ਰੰਗ 'ਚ ਭੰਗ ਪਾਉਣ ਵਾਲਾ ਕੰਮ ਹੈ, ਲੋਕਾਂ ਨੂੰ ਇਹੀ ਅਪੀਲ ਹੈ ਕਿ ਵੀ ਖੁਸ਼ੀ ਜਿਹੜੀ ਆਪਣੀ ਤਰੀਕੇ ਦੇ ਨਾਲ ਮਨਾਉਣ ਤੇ ਇੱਦਾਂ ਦਾ ਕੰਮ ਨਾ ਕਰਨ, ਕਾਨੂੰਨ ਨੂੰ ਹੱਥ 'ਚ ਨਾ ਲੈਣ, ਨਹੀਂ ਫਿਰ ਸਖਤ ਕਾਰਵਾਈ ਕੀਤੀ ਜਾਊ।
Okay sir, thank you.